ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਗੇਸ਼ਵਰ ਵਾਲੇ ਬਾਬੇ ਦੀ ਵੀਡੀਓ ਵਾਇਰਲ ਹੁੰਦੀ ਹੈ। ਅਸਲ ਵਿੱਚ ਉਸ ਬਾਬੇ ਨੂੰ ਇੰਦਰਜੀਤ ਨਿੱਕੂ ਵਾਲਾ ਬਾਬਾ ਕਿਹਾ ਜਾਂਦਾ ਹੈ, ਕਿਉਂਕਿ ਇੰਦਰਜੀਤ ਨਿੱਕੂ ਦੀ ਵੀਡੀਓ ਵਾਇਰਲ ਹੋਈ ਸੀ ਤੇ ਬੜਾ ਲੋਕਾਂ ਨੇ ਮਸ਼ਹੂਰ ਕੀਤਾ ਇੰਦਰਜੀਤ ਨਿੱਕੂ ਨੂੰ। ਤੇ ਜਿਹੜੀ ਹੁਣ ਵੀਡੀਓ ਵਾਇਰਲ ਹੋਈ ਹੈ ਬਗੇਸ਼ਵਰ ਵਾਲੇ ਬਾਬੇ ਦੀ, ਉਹਦੇ ਵਿੱਚ ਉਹ ਇਹ ਕਹਿੰਦਾ ਹੈ, ਕਹਿੰਦਾ ਇੱਕ ਹਰਮੰਦਰ ਹੈ, ਹਰੀ ਦਾ ਮੰਦਰ, ਜਿੱਥੋਂ ਆਵਾਜ਼ ਆਉਂਦੀ ਹੈ ਕਿ ਇੱਥੇ ਪੂਜਾ ਸ਼ੁਰੂ ਕਰੀ ਜਾਏ। ਭਾਵ ਕਿ ਉਹ ਜਿਹੜਾ ਮੰਦਰ ਹੈ ਉਹ ਹਿੰਦੂ ਧਾਮ ਹੈ। ਇਹ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਨਾ, ਸੱਚਾਈ ਕੀ ਹੈ ਉਹਦੇ ਵਿੱਚ? ਉਸ ਬਾਬੇ ਨੇ ਜੋ ਦਰਬਾਰ ਸਾਹਿਬ, ਜਿਹਨੂੰ ਹਰੀ ਮੰਦਰ ਸਾਡੇ ਸਿੱਖ ਵੀ ਕਹਿੰਦੇ ਨੇ, ਉਹਦਾ ਜ਼ਿਕਰ ਨਹੀਂ ਕੀਤਾ ਗਿਆ, ਉਹਦਾ ਨਾਂ ਨਹੀਂ ਲਿਆ ਗਿਆ। ਪਰ ਸਾਡੀ ਕੌਮ ਦੇ ਵਿੱਚ ਕੁਝ ਉਹ ਚੌਧਰੀ ਨੇ ਜਿਹੜੇ ਉੱਲੂ ਦੀ ਤਰ੍ਹਾਂ ਰਾਤ ਨੂੰ ਜਾਗਦੇ ਨੇ, ਜਿਹੜੇ ਖਾ ਕੇ ਪਸੇਰੀ ਪਸੇਰੀ ਅੰਨ ਦਿਨ ਦੇ ਵਿੱਚ ਸੁੱਤੇ ਰਹਿੰਦੇ ਨੇ, ਜਿਨ੍ਹਾਂ ਨੂੰ ਗੁਰਮਤਿ ਦੀ ਕੋਈ ਸਮਝ ਬਿਲਕੁਲ ਨਹੀਂ ਤੇ ਨਾ ਹੀ ਗੁਰਮਤਿ ਦੀ ਸਮਝ ਲੈਣਾ ਚਾਹੁੰਦੇ। ਬਹੁਤੇ ਸੱਜਣਾਂ ਨੂੰ ਇਹ ਲੱਗਣਾ ਕਿ ਜਿਹੜਾ ਬਗੇਸ਼ਵਰ ਵਾਲਾ ਬਾਬਾ ਹੈ, ਸ਼ਾਇਦ ਗਿਆਨੀ ਜੀ ਉਹਦੇ ਹੱਕ ਵਿੱਚ ਬੋਲਦੇ ਆ। ਮੈਂ ਇੱਕ ਬੇਨਤੀ ਕਰ ਦਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਬਿਨਾਂ ਅਸੀਂ ਕਿਸੇ ਵੀ ਗ੍ਰੰਥ ਨੂੰ ਮੰਨਦੇ ਨਹੀਂ, ਕਿਸੇ ਧਾਮ ਨੂੰ, ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਮੰਨਦੇ ਨਹੀਂ। ਇਹਨੂੰ ਜਿਹੜੀ ਮੈਂ ਗੱਲਬਾਤ ਕਰ ਰਿਹਾ, ਧਿਆਨ ਦੇ ਨਾਲ ਸੁਣਿਓ। ਇਹ ਹਊਆ ਕਿਉਂ ਬਣਾਇਆ ਗਿਆ? ਕਿਉਂਕਿ ਜਿਹੜਾ ਹਰੀ ਮੰਦਰ ਹੈ ਨਾ, ਅਸਲ ਵਿੱਚ ਗੁਰਬਾਣੀ ਦੇ ਵਿੱਚ ਵੀ ਇਹ ਸ਼ਬਦ ਹਰੀ ਦਾ ਮੰਦਰ ਵਰਤਿਆ ਗਿਆ। ਔਰ ਜਦੋਂ ਤੁਸੀਂ ਹਿੰਦੂ ਧਾਮ ਹੋਣ ਦੀ ਗੱਲ ਕਰਦੇ ਆ ਜਾਂ ਜ਼ਿਕਰ ਹੁੰਦਾ, ਉਦੋਂ ਕਿਉਂ ਹੁੰਦਾ? ਥੋੜਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣਿਓ। ਜਿਹੜੇ ਸਾਡੀ ਕੌਮ ਦੇ ਵਿੱਚ ਅੱਤ ਦੇ ਫੁਕਰੇ ਲੋਕ ਨੇ, ਇੱਕ ਤਾਂ ਵਿੰਗੇ ਮੂੰਹ ਵਾਲਾ ਬਲਜਿੰਦਰ ਪਰਵਾਨਾ ਰਾਜਪੁਰੇ ਵਾਲਾ, ਉਹਦੀ ਵੀ ਵੀਡੀਓ ਆਈ ਹੈ, ਇਹਦੇ ਤੇ ਰਿਐਕਟ ਕੀਤਾ ਉਹਨੇ। ਕਹਿੰਦਾ ਤੂੰ ਅੰਮ੍ਰਿਤਸਰ ਆ ਕੇ ਦਿਖਾ, ਪੰਜਾਬ ਵਿੱਚ ਵੜ ਕੇ ਦਿਖਾ, ਧਮਕੀ ਦੇ ਰਿਹਾ। ਅਸੀਂ ਤਾਂ ਕਹਿੰਦਾ ਤੁਹਾਡੀ ਮਾਂ ਇੰਦਰਾ ਗਾਂਧੀ ਨਹੀਂ ਛੱਡੀ, ਤੈਨੂੰ ਵੀ ਕਹਿੰਦਾ ਗੱਡੀ ਚਾੜਾਂਗੇ। ਤੁਸੀਂ ਹੁਣ ਪਹਿਲਾਂ ਅੰਦਾਜ਼ਾ ਲਾਇਓ ਵੀ ਗੱਲ ਕੀ ਹੋ ਰਹੀ ਹੈ, ਇਹ ਬੰਦੇ ਧਮਕੀਆਂ ਕਿੱਦਾਂ ਦੇ ਰਹੇ ਨੇ। ਜੇ ਇੰਦਰਾ ਗਾਂਧੀ ਛੱਡੀ ਨਹੀਂ, ਉਹਦੀ ਮੌਤ ਹੋ ਗਈ, ਤੁਸੀਂ ਕਤਲ ਕਰ ਦਿੱਤਾ, ਤੇ ਖੱਟਿਆ ਕੀ ਹੈ? ਅਗਲਿਆਂ ਨੇ ਦਿੱਲੀ ਕਤਲੇਆਮ ਜਿਹੜਾ ਹੋਇਆ ਨਾ, ਗਲਾਂ ਵਿੱਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਸਾੜਿਆ। ਤੁਹਾਡੀ ਤਾਂ ਮਾਮੂਲੀ ਜਿਹੀ ਗਲਤੀ ਸੀ। ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਦਰਬਾਰ ਸਾਹਿਬ ਦੇ ਵਿੱਚ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੈਰ ਨਹੀਂ ਰੱਖਣ ਦਿੰਦੇ। ਇਦਾਂ ਹੀ ਭਿੰਡਰਾਂ ਵਾਲਾ ਬਕਵਾਸ ਕਰਦਾ ਸੀ ਜਦੋਂ ਬੰਬੇ ਗਿਆ ਸੀ ਨਾ, ਅਗਲੇ ਕਹਿੰਦੇ ਸੀ ਜਿੱਥੇ ਮਰਜ਼ੀ ਘੁੰਮਦਾ ਰਹਿ, ਜਦੋਂ ਮਾਰਾਂਗੇ ਤੇਰੇ ਘਰ ਦੇ ਅੰਦਰ ਵੜ ਕੇ ਮਾਰਾਂਗੇ, ਅਗਲੇ ਨੇ ਇਹ ਕਿਹਾ ਸੀ। ਚਾੜ੍ਹੀ ਨਾ ਫੌਜ ਅਕਾਲ ਤਖਤ ਸਾਹਿਬ ਤੇ, ਕਿੰਨਾ ਨੁਕਸਾਨ ਹੋਇਆ ਸਾਡੀ ਕੌਮ ਦਾ। ਇਹ ਵਿੰਗੇ ਮੂੰਹ ਵਾਲੇ ਜਿਹੜੇ ਪਰਵਾਨੇ ਵਰਗੇ ਨੇ ਬਾਂਦਰ ਸਿੱਖ ਕੌਮ ਦੇ ਵਿੱਚ, ਕਿੱਡੀ ਕੁ ਕੁਰਬਾਨੀ ਹੈ ਇਹਨਾਂ ਦੀ। ਕੌਮ ਲਈ ਕਿਹੜੀ ਮੱਲ ਮਾਰੀ ਹੈ? ਕਿਸੇ ਦੇ ਪੋਸਟਰ ਪਾੜ ਤੇ ਫੜ ਕੇ ਕਾਲੀ ਮੰਦਰ ਦੇ ਬਾਹਰ ਪੋਸਟਰ ਲਾ ਤੇ ਕੁਛ ਲਿਖ ਦਿੱਤਾ, ਇੱਕ ਦੂਜੇ ਨੂੰ ਲੜਾ ਦਿੱਤਾ, ਆਹੀ ਕੰਮ ਹੈ ਇਹਨਾਂ ਦਾ। ਧਿਆਨ ਦੇ ਨਾਲ ਸੁਣਿਓ, ਇੱਕ ਇੱਥੇ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਹੈ। ਉਹ ਗੱਲ ਇਹ ਹੈ ਵੀ ਜੇ ਤੁਸੀਂ ਕਹਿੰਦੇ ਹੋ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹ ਬਾਬੇ ਨੂੰ ਵੜਨ ਨਹੀਂ ਦਿੰਦੇ, ਜੇ ਹਿੰਮਤ ਹੈਗੀ ਆ ਨਾ, ਉਹਨਾਂ ਗ੍ਰੰਥਾਂ ਨੂੰ ਬਾਹਰ ਕੱਢੋ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਹਰੀ ਮੰਦਰ ਦਾ ਜਾਂ ਹਿੰਦੂ ਮੰਦਰ ਦਾ, ਵਿਸ਼ਨੂੰ ਮੰਦਰ ਦਾ ਜ਼ਿਕਰ ਕੀਤਾ ਗਿਆ ਹੈ ਦਰਬਾਰ ਸਾਹਿਬ ਵਾਸਤੇ। ਹਿੰਮਤ ਹੈਗੀ ਹੈ? ਕਵੀ ਸੰਤੋਖ ਸਿੰਘ ਚੂੜਾਮਣੀ, ਸੂਰਜ ਪ੍ਰਕਾਸ਼, ਜਿਹੜਾ ਗੰਦ ਤੁਸੀਂ ਗੁਰਦੁਆਰੇ ਦੇ ਵਿੱਚ ਤੁਹਾਡੇ ਕਥਾਵਾਚਕ ਸਾਖੀਆਂ ਸੁਣਾ ਰਹੇ ਨੇ, ਹਿੰਮਤ ਹੈਗੀ ਹੈ? ਦਸਮ ਗ੍ਰੰਥ ਵਿੱਚ ਜਿਹੜੀ ਅਸ਼ਲੀਲਤਾ ਭਰੀ ਹੋਈ ਹੈ, ਉਹਨਾਂ ਗ੍ਰੰਥਾਂ ਨੂੰ ਤੁਸੀਂ ਤਿਆਗ ਦਿਓ, ਗੁਰੂ ਘਰ ਦੇ ਵਿੱਚੋਂ ਕੱਢ ਦਿਓ, ਤੁਹਾਡੇ ਵਿੱਚ ਹਿੰਮਤ ਹੈਗੀ ਹੈ? ਅਗਲਿਆਂ ਨੇ ਕੀ ਲੈਣਾ? ਤੁਸੀਂ ਨਾ 13 ਚੋਂ ਨਾ ਤਿੰਨਾਂ ਚੋਂ ਜਿਹੜੇ bageshwardham ਵਾਲੇ ਬਾਬੇ ਦੀ ਗੱਲ ਕਰਦੇ ਹੋ ਨਾ, ਉਹ 15-15 ਲੱਖ ਰੁਪਈਆ ਕਥਾ ਦਾ ਲੈਂਦਾ। ਨਾਲੇ ਪੁਜਾਰੀਓ, ਜੇ ਤੁਸੀਂ ਚਾਹੁੰਦੇ ਹੋ ਕਿ ਉਹਨੇ ਸਾਡੇ ਹਰੀ ਮੰਦਰ ਨੂੰ ਪੂਜਾ ਕਰਨ ਵਾਸਤੇ ਕਿਹਾ, ਫਿਰ ਪੂਜਾ ਤੁਸੀਂ ਕਰ ਰਹੇ ਹੋ। ਜਿਹੜਾ ਇਸ਼ਨਾਨ ਕਰਾਉਣ ਵੇਲੇ ਦੁੱਧ ਡੋਲਦੇ ਹੋ ਤੁਸੀਂ, ਉਹ ਕੀ ਹੈ? ਉਹ ਪੂਜਾ ਹੈ ਜਾਂ ਉੱਥੇ ਸਿਧਾਂਤਕ ਕੋਈ ਗੱਲ ਹੈ? ਕਰ ਨਹੀਂ ਰਹੇ। ਨਿਸ਼ਾਨ ਸਾਹਿਬ ਚੜ੍ਹਾਉਂਦੇ ਹੋ, ਦਹੀਂ ਦੇ ਨਾਲ ਇਸ਼ਨਾਨ ਹੁੰਦੇ ਨੇ, ਦੁੱਧ ਦੇ ਨਾਲ ਇਸ਼ਨਾਨ ਹੁੰਦੇ ਨੇ, ਉਹ ਕੀ ਹੈ?
ਲਾਹਨਤ ਨਹੀਂ ਸਾਨੂੰ ਹੈ? ਮੈਂ ਤਾਂ ਇੱਕ ਬੇਨਤੀ ਕਰਨੀ ਹੈ, ਸਾਡਾ ਕਿਸੇ ਵੀ ਬਿਲਡਿੰਗ ਦੇ ਨਾਲ ਕੋਈ ਸਬੰਧ ਨਹੀਂ। ਇਹ ਬੜਾ ਕੌੜਾ ਸੱਚ ਹੈ। ਕਈਆਂ ਨੇ ਮੈਨੂੰ ਕਹਿਣਾ ਤੂੰ ਦਰਬਾਰ ਸਾਹਿਬ ਤੇ ਟੀਕਾ ਟਿੱਪਣੀ ਕੀਤੀ। ਇੱਕ ਉਦਾਹਰਨ ਦੇਣੀ ਹੈ ਤੁਹਾਨੂੰ, ਸੁਣਿਓ ਧਿਆਨ ਦੇ ਨਾਲ। ਇੱਕ ਗ੍ਰੰਥੀ ਉਹ ਹੈ ਜਿਹੜਾ ਆਮ ਪਿੰਡ ਦੇ ਵਿੱਚ ਲੱਗਿਆ ਹੋਇਆ, ਉਹ ਗ੍ਰੰਥੀ ਦੀ ਤਨਖਾਹ ਕਿੰਨੀ ਹੈ? 5-7 ਹਜ਼ਾਰ ਰੁਪਈਆ। ਇੱਕ ਗ੍ਰੰਥੀ ਉਹ ਹੈ ਜਿਹੜਾ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਲਾਇਆ ਹੋਇਆ, ਉਹਦੀ ਤਨਖਾਹ ਕਿੰਨੀ ਹੈ? 50-60 ਹਜ਼ਾਰ ਰੁਪਈਆ। ਪਿੰਡ ਦਾ ਗ੍ਰੰਥੀ ਅਰਦਾਸ ਕਰੇ, ਕੋਈ ਉਹਨੂੰ 100 ਰੁਪਈਆ ਦੇਣ ਨੂੰ ਤਿਆਰ ਨਹੀਂ। ਜੇ ਦਰਬਾਰ ਸਾਹਿਬ ਦਾ ਗ੍ਰੰਥੀ ਅਰਦਾਸ ਕਰੇ, ਉਹਨੂੰ 50-50 ਹਜ਼ਾਰ ਰੁਪਈਆ ਭੇਟਾ ਦਿੱਤੀ ਜਾਂਦੀ ਹੈ। ਫਿਰ ਉੱਥੇ ਵੱਡਾ ਕੌਣ ਹੈ? ਗੁਰੂ ਗ੍ਰੰਥ ਸਾਹਿਬ ਵੱਡਾ ਜਾਂ ਉਹ ਬਿਲਡਿੰਗ, ਉਹ ਹਰੀ ਦਾ ਮੰਦਿਰ ਵੱਡਾ ਹੈ? ਅਸੀਂ ਕਹਿੰਦੇ ਅਸੀਂ ਗੁਰੂ ਸਾਹਿਬ ਨੂੰ ਪੂਜਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੁੰਦੇ ਨਾ, ਫਿਰ ਜਿਹੜਾ ਪਿੰਡ ਦਾ ਗ੍ਰੰਥੀ ਹੈ ਉਹਦੀ ਵੀ ਯੋਗਤਾ, ਉਹਦੀ ਵੀ ਮਾਨਤਾ ਉਨੀ ਹੁੰਦੀ ਜਿੰਨੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਹੈ। ਸਾਡੇ ਧਿਆਨ ਵਿੱਚ ਇਹ ਗੱਲਾਂ ਆਉਣੀਆਂ ਨਹੀਂ। ਬਾਬੇ ਨਾਨਕ ਦੇ ਸਿੱਖ ਬਣਨਾ ਕਿਤੇ ਖਾਲਾ ਜੀ ਦਾ ਬਾੜਾ ਨਹੀਂ। ਬਾਬੇ ਨਾਨਕ ਨੇ ਤਾਂ ਆਪਣੇ ਪੁੱਤਰ ਨੂੰ ਕਹਿ ਦਿੱਤਾ ਸੀ ਜਦੋਂ ਪਰਖ ਕੀਤੀ ਹੈ, ਭਾਈ ਲਹਿਣਾ ਜੀ ਨੂੰ ਸਵੀਕਾਰ ਕੀਤਾ, ਇੱਕ ਸੇਵਕ ਬਣ ਕੇ ਗਏ ਸੀ। ਤੇ ਅੱਜ ਵੀ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਕੋਈ ਮੰਨਦਾ ਨਹੀਂ। ਅਸੀਂ ਬਾਬੇ ਨਾਨਕ ਦੇ ਸਿੱਖ ਹਾਂ, ਬਿਲਡਿੰਗਾਂ ਨਾਲ ਨਹੀਂ ਜੁੜੇ ਹੋਏ। ਜੇ ਤੁਸੀਂ ਸਾਬਤ ਕਰਦੇ ਹੋ ਕਿ ਉਹ ਹਰੀ ਦਾ ਮੰਦਿਰ ਹੈ, ਤੁਸੀਂ ਮੰਨਦੇ ਹੋ, ਤਾਂ ਤੁਹਾਡੇ ਗ੍ਰੰਥਾਂ ਨੇ ਕਿਹਾ, ਜਿਹੜੇ ਗ੍ਰੰਥਾਂ ਨੂੰ ਸਿਰ ਤੇ ਬਹਾਇਆ ਹੋਇਆ, ਜਿਹੜੇ ਗ੍ਰੰਥਾਂ ਦਾ ਅਸੀਂ ਪ੍ਰਕਾਸ਼ ਕੀਤਾ ਗੁਰੂ ਸਾਹਿਬ ਦੇ ਸ਼ਰੀਕ ਬਣਾ ਕੇ, ਕੀਤਾ ਨਹੀਂ ਹੋਇਆ? ਦਸਮ ਗ੍ਰੰਥ ਦਾ ਪ੍ਰਕਾਸ਼ ਨਹੀਂ ਕੀਤਾ ਸੀ? ਸੂਰਜ ਪ੍ਰਕਾਸ਼ ਦੀ ਕਥਾ ਨਹੀਂ ਕਰਦੇ ਜਿਹਦੇ ਵਿੱਚ ਇਹ ਗੰਦ ਲਿਖਿਆ ਹੋਇਆ? ਉਹ ਬਾਬੇ ਜਿਹੜੇ bageshwardham ਵਾਲੇ ਵਰਗੇ ਨੇ ਨਾ, ਉਹ ਆਪਣੇ ਕੋਲੋਂ ਨਹੀਂ ਕੁਝ ਕਹਿੰਦੇ। ਸਾਡੇ ਵੱਡੇ ਵੱਡੇ ਪ੍ਰਚਾਰਕ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਥਾਵਾਂ ਕਰ ਰਹੇ ਨੇ ਕਿ ਦਰਬਾਰ ਸਾਹਿਬ ਹਰੀ ਦਾ ਮੰਦਿਰ, ਵਿਸ਼ਨੂੰ ਦਾ ਮੰਦਿਰ ਹੈ, ਕਿਹਾ ਜਾ ਰਿਹਾ। ਕੌਣ ਕਹਿੰਦਾ? ਇਹਨਾਂ ਗ੍ਰੰਥਾਂ ਵਿੱਚੋਂ ਪੜ੍ਹ ਕੇ। ਇੱਕ ਹੋਰ ਗੱਲ ਸੁਣ ਲਿਓ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ। ਜਿਹਨੂੰ ਤੁਸੀਂ ਹਰੀ ਦਾ ਮੰਦਿਰ ਦਰਬਾਰ ਸਾਹਿਬ ਨੂੰ ਕਹਿ ਰਹੇ ਹੋ ਨਾ, ਉਹਦਾ ਨਾਮ ਪਤਾ ਕੀ ਹੈ? ਦਰਬਾਰ ਸਾਹਿਬ ਹੈ, ਕੋਈ ਮੰਦਿਰ ਨਹੀਂ। ਜੇ ਮੰਦਿਰ ਹੈ ਵੀ, ਮੰਨ ਲਓ ਗੱਲ, ਤਾਂ ਫਿਰ ਤੁਸੀਂ ਮੰਦਿਰਾਂ ਵਾਲੀ ਪੂਜਾ ਤਾਂ ਕਰ ਰਹੇ ਹੋ ਉੱਥੇ। ਮੈਂ ਪਹਿਲਾਂ ਜ਼ਿਕਰ ਕਰਤਾ, ਦੁੱਧ ਤੁਸੀਂ ਡੋਲ੍ਹ ਰਹੇ ਹੋ ਰੋਜ਼ ਉੱਥੇ, ਡੋਲ੍ਹਦੇ ਨਹੀਂ? ਇਹ ਝੂਠ ਹੈ। ਨਿਸ਼ਾਨ ਸਾਹਿਬ ਤੁਸੀਂ ਚੜਾਉਂਦੇ ਹੋ ਇੱਕ ਦਿਨ ਦੇ ਵਿੱਚ 15-15 ਵਾਰੀ, ਚੜਾਉਂਦੇ ਨਹੀਂ? ਦਹੀਂ ਨਾਲ ਇਸ਼ਨਾਨ ਹੁੰਦਾ ਨਹੀਂ? ਦੁੱਧ ਨਾਲ ਇਸ਼ਨਾਨ ਹੁੰਦਾ ਨਹੀਂ? ਉਹ ਪੂਜਾ ਨਹੀਂ? ਉਹ ਕੀ ਹੈ? ਜਿਹੜੀ ਦੁੱਖ ਭੰਜਣੀ ਬੇਰੀ ਦੇ ਕੋਲੇ ਮੱਥੇ ਟਿਕਾਉਂਦੇ ਤੁਸੀਂ, ਨੱਕ ਰਗੜੇ ਜਾਂਦੇ ਨੇ, ਉਹ ਕੀ ਹੈ? ਉਹ ਪੂਜਾ ਨਹੀਂ?
ਬਾਬਾ bageshwardham ਵਾਲਾ ਪਰਵਾਨਾ ਕਹਿੰਦਾ ਪੰਜਾਬ ਵਿੱਚ ਵੜ ਕੇ ਦੇਖੇ, ਵਿੰਗੇ ਮੂੰਹ ਵਾਲਿਓ, ਤੁਹਾਡਾ ਕੁਛ ਨਹੀਂ ਜਾਣਾ। ਤੁਸੀਂ ਕੌਮ ਫੁਕਰਿਆਂ ਨੇ ਪਹਿਲਾਂ ਵੀ ਮਰਵਾਈ ਆ, ਹੁਣ ਵੀ ਮਰਵਾ ਕੇ ਛੱਡੋਗੇ। ਪਹਿਲਾਂ ਇਹ ਦੱਸੋ ਵੀ ਕਿਹਾ ਬਗੇਸ਼ਵਰ ਵਾਲੇ ਬਾਬੇ ਨੇ ਹਰੀ ਦਾ ਮੰਦਿਰ ਹੈ, ਉੱਥੇ ਪੂਜਾ ਹੋਣੀ ਚਾਹੀਦੀ ਹੈ, ਤੇ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਇੰਦਰਾ ਗਾਂਧੀ ਮਾਰਤੀ। ਜਿਹਨੇ ਇੰਦਰਾ ਗਾਂਧੀ ਮਾਰੀ ਹੈ ਉਹ ਹੈਗੇ ਨੇ ਇੱਥੇ, ਉਹਨਾਂ ਦੇ ਨਾਂ ਤੇ ਤੁਸੀਂ ਉਗਰਾਹੀਆਂ ਕਰ ਰਹੇ ਹੋ, ਕੌਮ ਨੂੰ ਲੁੱਟ ਕੇ ਖਾ ਰਹੇ ਹੋ। ਜਿੰਨੇ ਵੀ ਸਾਡੀ ਕੌਮ ਦੇ ਪ੍ਰਚਾਰਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੀ ਜ਼ਮੀਰ ਜਾਗਦੀ ਹੈ ਨਾ, ਤੁਹਾਨੂੰ ਅਣਖ ਹੈ ਮਾੜੀ ਮੋਟੀ, ਜੇ ਸਿਧਾਂਤ ਨੂੰ ਮੰਨਦੇ ਹੋ, ਜੋ ਕਹਿੰਦੇ ਬਾਬੇ ਨਾਨਕ ਦੇ ਸਿੱਖ ਹਾਂ, ਫਿਰ ਬਾਈਕਾਟ ਕਰੋ ਦਸਮ ਗ੍ਰੰਥ ਦਾ ਤੇ ਸੂਰਜ ਪ੍ਰਕਾਸ਼ ਦਾ, ਜਿਹੜਾ ਗੰਦ ਤੁਸੀਂ ਗੁਰਦੁਆਰਿਆਂ ਵਿੱਚ ਸੁਣਾ ਰਹੇ ਹੋ, ਜਿਹਨੂੰ ਸਾਬਤ ਕਰਦੇ ਨੇ ਉਹ ਗ੍ਰੰਥ, ਹਰੀ ਦਾ ਮੰਦਿਰ, ਹਿੰਦੂਆਂ ਦਾ ਮੰਦਿਰ, ਜਿਹੜੇ ਗ੍ਰੰਥ ਸਾਬਤ ਕਰਦੇ ਨੇ ਨਾ, ਉਹਨਾਂ ਗ੍ਰੰਥਾਂ ਦਾ ਫਿਰ ਬਾਈਕਾਟ ਕਰਕੇ ਦਿਖਾਓ, ਸਵਾਦ ਫੇਰ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।